ਬੰਦੂਕਾਂ ਭਰੀਆਂ, ਗੋਲੀਆਂ ਚੱਲੀਆਂ, ਕਿੰਨੇ ਹੀ ਦੁਸ਼ਮਣ ਮਾਰ ਸੁੱਟੇ।
ਪਟ ਪਰੇ ਉਥਲ ਲਗ ਮਰਤਕਾਈ।
ਤੇ ਸਾਧ ਸੰਗਤ ਕਿਤੇ 200 ਬੰਦੂਕ ਇਕੱਠੀ ਚੱਲ ਜਾਏ, ਗੋਲੀ ਤਾਂ ਇੱਕ ਦੇ ਵੱਜੇ ਤੇ 50 ਜਣੇ ਪਿੱਛੇ ਭੱਜ ਜਾਂਦੇ। ਇਹ ਸਮਝ ਲਓ, ਕਈ ਵਾਰੀ ਕਈ ਬੰਦੇ ਕਹਿੰਦੇ ਇੱਕੋ ਹੀ ਬੰਦੂਕ ਹੈ ਜੀ, ਇੱਕੋ ਹੀ ਰਿਵਾਲਵਰ ਆ ਉਹਦੇ ਕੋਲ, 100 ਬੰਦਾ ਆਉਂਦਾ ਹੋਵੇ 100, ਤੇ ਇੱਕ ਬੰਦੇ ਕੋਲ ਸ਼ਸਤਰ ਹੋਵੇ, ਇੱਕ ਦੇ ਵੱਜ ਜਾਏ ਬਸ, ਤੇ ਭੱਜਦਿਆਂ ਨੂੰ ਰਾਹ ਨਹੀਂ ਲੱਭਦੇ ਵੱਡੇ ਵੱਡੇ ਬੰਦੇ। ਸਾਧ ਸੰਗਤ ਇੱਕ ਦੂਜੇ ਦੇ ਉੱਤੋਂ ਦੀ ਛਾਲਾਂ ਮਾਰ ਮਾਰ ਨੱਠਦੇ। ਇਹ ਸ਼ਸਤਰ ਐਵੇਂ ਨਹੀਂ ਗੁਰੂ ਪਾਤਸ਼ਾਹ ਨੇ ਤੁਹਾਨੂੰ ਦਿੱਤੇ ਬਖਸ਼ੇ। ਤਾਂ ਇਸ ਤਰੀਕੇ ਗੁਰੂ ਕੇ ਸੂਰਮਿਆਂ ਨੇ ਬੰਦੂਕਾਂ ਚਲਾਈਆਂ, 200 ਬੰਦੂਕ ਜਾ ਕੇ ਯੋਧਿਆਂ ਦੇ ਵੱਜਦੀ ਤੇ ਧਰਤੀ ਤੇ ਦੁਸ਼ਮਣ ਡਿੱਗਦੇ ਐ।
ਕਿਸ ਹੋਣ ਸੀਸ ਫੂਟਿਓ ਮਰੰਤ।
ਗੋਲੀ ਚੱਲਦੀ ਕਿਸੇ ਦਾ ਸਿਰ ਫੁੱਟ ਗਿਆ, ਕੋਈ ਮਰ ਗਿਆ।
ਕਿਸ ਘੇਰ ਬਦਨ ਗੁਲਕਾ ਪੁਰੰਤ।
ਤੇ ਗੋਲੀ ਕਿਸੇ ਦੇ ਸਰੀਰ ਨੂੰ ਭੰਨ ਦਿੰਦੀ ਹੈ।
ਕਿਸ ਹਿਰਦਾ ਬਿਦਰਿਨ ਪਰਤ ਭੂਮ।
ਕਿਸੇ ਦੇ ਛਾਤੀ ਵਿੱਚ ਵੱਜਦੀ ਤੇ ਬੰਨਿਆ ਜਾਂਦਾ ਹੈ ਦਿਲ।
ਕਿਸ ਉਦਰ ਲੱਗੀ ਕਾਇਲ ਸਕੂਮ।
ਕਿਸੇ ਦੇ ਢਿੱਡ 'ਚ ਵੱਜ ਗਈ ਤੇ ਗੋਲੀ ਜਦ ਵੱਜਦੀ ਐ ਸਾਧ ਸੰਗਤ ਮੋਹਰਾ ਕੱਢ ਦਿੰਦੀ ਹੈ।
ਕਿਸ ਬਾਹਾਂ ਟੂਟ ਕਿਸ ਟਾਂਗ ਟੂਟ।
ਕਿਸੇ ਦੀ ਬਾਂਹ ਤੇ ਕਿਸੇ ਦੀ ਲੱਤ ਟੁੱਟ ਗਈ।
ਬਹੁ ਤੁਪਕ ਸ਼ੋਰ ਦਲ ਅਧਿਕ ਜੂਟ।
ਬੜੀਆਂ ਗੋਲੀਆਂ ਚੱਲੀਆਂ, ਬੜਾ ਵੱਡਾ ਦਲ ਐਨ ਸਾਧ ਸੰਗਤ ਜੰਗ ਵਿੱਚ ਲੱਗਿਆ ਹੈ।
ਬਹੁ ਗਿਰੇ ਸਿੱਖ ਤੁਰਕਾਨ ਸੰਗ।
ਬਹੁਤ ਤੁਰਕ ਡਿੱਗੇ ਸਿੱਖਾਂ ਦੇ ਨਾਲ ਲੜਦੇ ਹੋਏ।
ਕਿਤ ਮਰੇ ਪਰੇ ਦੀਰਘ ਤੁਰੰਗ।
ਕੁਝ ਗੁਰੂ ਕੇ ਸਿੰਘ ਸੂਰਮੇ ਵੀ ਸਾਧ ਸੰਗਤ ਮੈਦਾਨੇ ਜੰਗ ਵਿੱਚ ਡਿੱਗ ਗਏ।
ਕਿਤਹੂੰ ਭਜੰਤ ਸ਼ੂਸ਼ੇ ਬਲਾਣ।
ਤੇ ਕਈ ਘੋੜੇ ਮਾਰੇ ਗਏ, ਕਈ ਘੋੜੇ ਸੂਰਮਿਆਂ ਤੋਂ ਬਿਨਾਂ ਮੈਦਾਨੇ ਜੰਗ ਵਿੱਚ ਭੱਜੇ ਫਿਰਦੇ ਹਨ।
ਕਿਤ ਘਾਏ ਸਹਿਤ ਦਰੜੇ ਕੇ ਕਾਣ।
ਕਿਤੇ ਸੂਰਮਿਆਂ ਨੂੰ ਘੋੜੇ ਦਰੜਦੇ ਜਾਂਦੇ ਹਨ।
ਜੱਟੂ ਸੋ ਕਿਰਤ ਬੜਕੀਨ ਜੁਦ।
ਭਾਈ ਜੱਟੂ ਨੇ ਜੱਟੂ ਸੋ ਕਿਰੀਤ ਬੜ ਕੀਨ ਜੁੱਧ, ਗਨ ਤੁਰਕ ਮਾਰ ਮਾਰਤ ਸੁਕ੍ਰੁੱਧ, ਪਿਖ ਜਥੇਦਾਰ ਕਲਿਆਣ ਨਾਮ, ਸੋ ਭਇਓ ਅਗਰ ਬੜ ਜੰਗ ਧਾਮ। ਭਾਈ ਜੱਟੂ ਜੀ ਨੂੰ ਘੇਰ ਲਿਆ ਦੁਸ਼ਮਣਾਂ ਨੇ ਤੇ ਗੋਲੀਆਂ ਚੱਲ ਰਹੀਆਂ ਨੇ। ਜਦੋਂ ਭਾਈ ਕਲਿਆਣੇ ਨਾਂ ਦੇ ਜਥੇਦਾਰ ਦੂਜੇ ਜਥੇ ਦੇ ਸੂਰਮੇ ਨੇ ਵੇਖਿਆ ਭਾਈ ਜੱਟੂ ਨੂੰ ਘੇਰ ਲਿਆ ਹੈ,
ਤੁਪਕੰਤ ਤੜਾਕ ਬਹੁ ਸ਼ੋਰ ਸ਼ੋਰ।
ਉਹਨੇ ਉਸੇ ਵੇਲੇ ਬੰਦੂਕਾਂ ਦੇ ਫੈਰ ਕੀਤੇ।
ਹੱਥ ਕਰੇ ਤੁਰਕ ਤਨ ਫੋਰ ਫੋਰ।
ਜਿਹੜੇ ਭਾਈ ਜੱਟੂ ਜੀ ਦੇ ਆਲੇ ਦੁਆਲੇ ਦੁਸ਼ਮਣ ਸਨ, ਕਈਆਂ ਦੇ ਮਾਰ ਮਾਰ ਗੋਲੀਆਂ ਦੁਸ਼ਮਣਾਂ ਨੂੰ ਭੰਨ ਦਿੱਤਾ।
ਜੋ ਤੇ ਅਗਰ ਕੁਛ ਮਾਰ ਦੀਨ।
ਜਿਹੜੇ ਅੱਗੇ ਚੜ੍ਹ ਕੇ ਆਏ ਕੁਝ ਮਾਰ ਮੁਕਾਏ ਕਲਿਆਣ ਜੀ ਨੇ।
ਕੁਛ ਚਲੇ ਭਾਜ ਔਰ ਤਰਾਸ ਲੀਨ।
ਜਦੋਂ ਦੂਜਾ ਜੱਥਾ ਆਇਆ, ਗੋਲੀਆਂ ਚੱਲੀਆਂ, ਤੇ ਜਿਹੜੇ ਚੜ੍ਹ ਕੇ ਆ ਰਹੇ ਸਨ ਅੱਗੇ ਵੱਧਦੇ ਪਿੱਛੇ ਮੁੜ ਗਏ।
ਕਰ ਹਲਾਹੂਲ ਰੋਕੇ ਪ੍ਰਚੰਡ।
ਸਿੱਖਾਂ ਨੇ ਹੱਲਾ ਕਰਕੇ ਬੜਾ ਜ਼ੋਰ ਦਾ ਭਾਰੀ ਦੁਸ਼ਮਣ ਨੂੰ ਰੋਕਿਆ ਹੈ।
ਫਿਰ ਹਟੈ ਬੀਰ ਫੋਰੰਤ ਤੁੰਡ।
ਤੇ ਜਿਹੜੇ ਭੱਜੇ ਜਾਂਦੇ ਨੇ, ਗੋਲੀਆਂ ਚੱਲਦੀਆਂ ਮੈਦਾਨੇ ਜੰਗ ਵਿੱਚ ਸੂਰਮੇ ਸਿਰ ਫੁੱਟ ਰਹੇ ਐ।
ਤੁਰਕਾਨ ਸੈਨ ਸਭ ਮੋਰ ਦੀਨ।
ਤੁਰਕਾਂ ਦੀ ਜਿਹੜੀ ਅੱਗੇ ਸੈਨ ਆਉਂਦੀ, ਪਹਿਲਾ ਜਥਾ ਪਿਛਾਂ ਨੂੰ ਮੋੜ ਦਿੱਤਾ।
ਰਿਸ ਭਰੇ ਸੁਭ ਟਰਨ ਅਧਿਕ ਕੀਨ।
ਸੂਰਮੇ ਮੈਦਾਨੇ ਜੰਗ ਵਿੱਚ ਬੜੇ ਵੀਰ ਰਸ ਔਰ ਗੁੱਸੇ ਵਿੱਚ ਆਏ ਹਨ।
ਸਵਈਆ। ਬੈਰਮ ਖਾਮਨ ਕੋ ਪਇਓ, ਲਗ ਬਾਹਣੀ ਤੇ ਕਿਮ ਤਰਾਸ ਕੋ ਤਾਰੇ।
ਫਿਰ ਇੱਕ ਸੂਰਮਾ ਸਾਹਮਣੇ ਵਾਲਾ ਬੈਰਮ ਖਾਨ, ਉਹਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗਾ, ਓਏ ਕਾਇਰ ਬੁਜ਼ਦਿਲੋ, ਸਾਹਮਣੇ ਵਾਲੀ ਫੌਜ ਤੇ ਬਿਲਕੁਲ ਥੋੜ੍ਹੀ ਜਿਹੀ ਜਿਵੇਂ ਆਟੇ 'ਚ ਲੂਣ ਹੋਵੇ, ਤੇ ਤੁਸੀਂ ਪਿੱਛੇ ਨੂੰ ਮੁੜਨ ਲੱਗ ਪਏ, ਹਜੇ ਤਾਂ ਪਹਿਲਾ ਹੀ ਹਮਲਾ ਹੈ।
ਜੰਗ ਨਿਸੰਗ ਕਰੋ ਹਟ ਕੈ ਇਕ ਬਾਰ, ਤੁਫੰਗਣ ਸ਼ੋਰ ਹੋ ਸਾਰੇ।
ਓਏ ਸਾਵਧਾਨ ਹੋ ਕੇ, ਨਿਸੰਗ ਹੋ ਕੇ ਜੰਗ ਕਰੋ, ਇੱਕੋ ਹੀ ਵਾਰ ਹਮਲਾ ਕਰੋ, ਬੰਦੂਕਾਂ ਤੇ ਗੋਲੀਆਂ ਚਲਾਓ।
ਦੌਰ ਪਰੇ ਗੁਰ ਸੈਨ ਕੇ ਊਪਰ, ਇਉ ਗੁਲਕਾ ਬਰਖੀ ਤਿਸ ਬਾਰੇ।
ਬੈਰਮ ਖਾਨ ਦੇ ਸੂਰਮਿਆਂ ਨੇ ਸੁਣ ਕੇ ਗੁਰੂ ਜੀ ਦੇ ਸੂਰਮਿਆਂ ਵੱਲ ਨੂੰ ਵੱਧ ਕੇ ਚੜ੍ਹੇ, ਇੱਕੋ ਹੀ ਦਮ ਸਾਧ ਸੰਗਤ ਗੋਲੀਆਂ ਦੀ ਵਰਖਾ ਕੀਤੀ 1000 ਸਿਪਾਹੀ ਨੇ।
ਚੇਤ ਮੈਂ ਬਾਰਦ ਕੋਰ ਕੈ ਤਾਇ ਹੋ, ਬੇਗ ਕਰੇ ਕਰ ਕਾ ਗਨ ਡਾਰੇ।
ਜਿਵੇਂ ਚੇਤ ਦੇ ਮਹੀਨੇ ਵਿੱਚ ਸਾਧ ਸੰਗਤ ਬੱਦਲ ਗਰਜਦੇ ਧਾ ਕੇ ਆਉਂਦੇ ਹਨ।
ਬੈਰਮ ਖਾਨ ਪਰਿਓ ਜਬ ਆਏ ਕੈ, ਸ੍ਰੀ ਗੁਰ ਕੇ ਪਟ ਕ੍ਰੋਧਤ ਪਾਰੇ।
ਬੈਰਮ ਖਾਨ ਜਦੋਂ ਚੜ੍ਹ ਕੇ ਆਇਆ ਆਪਣੀ 1000 ਦੀ ਬਾਹਨੀ ਨਾਲ, ਫੌਜ ਨਾਲ, ਗੁਰੂ ਜੀ ਦੇ ਸੂਰਮਿਆਂ ਨੇ ਉਹਦਾ ਬੜਾ ਡਟ ਕੇ ਮੁਕਾਬਲਾ ਕੀਤਾ।
ਨੇਰ ਕਰਿਓ ਗਹਿ ਤੋਮਰ ਤੀਰਨ, ਮਾਰਤ ਬੋਲਣ ਕੇ ਲਲਕਾਰੇ।
ਉਹਨੂੰ ਨੇੜੇ ਕੀਤਾ ਤੇ ਜਦੋਂ ਮਾਰ ਵਿੱਚ ਆਇਆ ਨਾ, ਬੰਦੂਕਾਂ ਤੇ ਤੀਰ ਚਲਾਏ ਗਏ।
ਜੋ ਤੁਰਕਾਨ ਕੀ ਸੈਨ ਵਦੀ, ਬਦਕੀਨ ਸਭੀ ਹੈ ਕੇ ਤਰ ਡਾਰੇ।
ਜਿਹੜੀ ਤੁਰਕਾਂ ਦੀ ਫੌਜ ਅੱਗੇ ਵੱਧ ਕੇ ਆਈ, ਉਹਨਾਂ ਸਾਰਿਆਂ ਨੂੰ ਮਾਰ ਘੱਤਿਆ ਹੈ।
ਜਿਉ ਉਥਲੇ ਰਣਬੀਰ ਗਿਰੇ, ਜਿਮ ਗਾਜ ਤੇ ਦਿਹੀ ਸਮੂਹ ਮੁਨਾਰੇ।
ਸੂਰਮੇ ਇਉਂ ਡਿੱਗ ਰਹੇ ਜਿਵੇਂ ਉੱਚੀਆਂ ਪਹਾੜੀਆਂ ਜਾਂ ਉੱਚੇ ਮਨਾਰੇ ਡਿੱਗਦੇ ਨਾ ਧਰਤੀ ਤੇ, ਤੇ ਧੂੜ ਉੱਡਦੀ ਹੈ।
ਟੂਟ ਕੈ ਜੂਟ ਤੁਫੰਗਣ ਛੂਟਤ, ਫੇਰ ਅਰੇ ਕਰਵਾਰ ਨਿਕਾਰੇ।
ਤੇ ਸਾਧ ਸੰਗਤ ਘੋੜਿਆਂ ਤੋਂ ਹੇਠਾਂ ਡਿੱਗ ਪੈਣ ਕਰਕੇ ਵੈਰੀ ਦੇ ਜਿਹੜੇ ਸੂਰਮੇ ਨੇ ਉਹ ਟੁੱਟ ਰਹੇ ਆ ਤੇ ਬੰਦੂਕਾਂ ਛੁੱਟ ਗਈਆਂ, ਫਿਰ ਤਲਵਾਰਾਂ ਧੂ ਕੇ ਇੱਕ ਦੂਜੇ ਦੇ ਸਾਹਮਣੇ ਆਣ ਖਲੋਤੇ।
ਬ੍ਰਿੰਦ ਮਨੋ ਚਪਲਾ ਚਮਕੈ, ਲਿਪ ਸਰੋਣਤ ਕੈ ਚੀਰ ਰੰਗ ਲਾਲ ਉਗਾਰੇ।
ਤੇ ਇਉਂ ਸਾਧ ਸੰਗਤ ਤਲਵਾਰਾਂ ਚਮਕ ਰਹੀਆਂ ਨੇ ਜਿਵੇਂ ਬਿਜਲੀ ਚਮਕਦੀ ਹੋਵੇ। ਸ਼ਰੋਣਤ ਸੋ ਰੰਗ ਲਾਲ ਉਘਾਰੇ, ਤੇ ਖੂਨ ਨਾਲ ਭਿੱਜੀਆਂ ਤਲਵਾਰਾਂ ਲਾਲ ਰੰਗ ਦੀਆਂ ਦਿਸ ਰਹੀਆਂ ਨੇ।
ਮੋਢਣ ਤੇ ਕਟ ਬਾਹਨ ਕੋ ਤਜ, ਬਾਹਣ ਭੂਮ ਪ੍ਰੇਤ ਜੁਝਾਰੇ।
ਤੇ ਕਿਸੇ ਦਾ ਮੋਢਾ ਕੱਟਿਆ ਗਿਆ, ਕਿਸੇ ਦੀ ਬਾਂਹ ਕੱਟੀ ਗਈ, ਤੇ ਕੁਝ ਸੂਰਮੇ ਮੈਦਾਨੇ ਜੰਗ ਵਿੱਚ ਜੂਝ ਕੇ ਮੌਤ ਨੂੰ ਵਿਆਹੁਣ ਚਲੇ ਗਏ।
ਗਰੀਮ ਕਟੀ ਕਿਸ ਜੰਘ ਕਟੀ ਕਿਸ, ਛਾਤੀ ਫਟੀ ਗਿਰ ਹਾਏ ਉਚਾਰੇ।
ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦੀ ਗਰਦਨ ਤੇ ਕਿਸੇ ਦੀ ਛਾਤੀ ਫਟ ਗਈ ਬੰਦੂਕ ਨਾਲ, ਤੇ ਕੋਈ ਜੰਗ ਮੈਦਾਨ ਵਿੱਚ ਪਿਆ ਹਾਏ ਹਾਏ ਕਰਦਾ ਹੈ।
ਲੋਥ ਪੈ ਲੋਥ ਗਈ ਗਿਰ ਕੈ, ਬਹੁ ਸਰੋਨਤ ਕੇ ਛੁਟ ਚਾਲ ਪਨਾਰੇ।
ਤੇ ਲੋਥਾਂ ਤੇ ਲੋਥਾਂ ਦੇ ਢੇਰ ਲੱਗ ਪਏ, ਖੂਨ ਦੇ ਪਰਨਾਲੇ ਭਰ ਭਰ ਕੇ ਚੱਲਣ ਲੱਗ ਪਏ ਧਰਤੀ ਉੱਤੇ।
ਬੋਲਤ ਕਾ ਪਕਾ ਪਕ ਬ੍ਰਿੰਦ, ਗਿਰੇ ਹੋਏ ਕਾਇ ਨਿਜਤ ਪੁਕਾਰੇ।
ਤੇ ਸਰੀਰ ਵਿੱਚੋਂ ਖੂਨ ਭੱਕ ਭੱਕ ਕਰਕੇ ਬਾਹਰ ਨਿਕਲਦਾ ਹੈ। ਸੂਰਮੇ ਘਾਇਲ ਹੋ ਕੇ ਪੁਕਾਰਾਂ ਕਰਦੇ ਹਨ।
ਹਾਥਨ ਮੈਂ ਤਰਵਾਰ ਗਹੀ, ਨਿਕਸੇ ਤਨ ਪ੍ਰਾਨ ਪੈਨਾਹਨ ਡਾਰੇ।
ਤੇ ਸਾਧ ਸੰਗਤ ਹੱਥਾਂ 'ਚ ਤਲਵਾਰਾਂ ਫੜੀਆਂ, ਸਰੀਰ 'ਚੋਂ ਜਾਨ ਨਿਕਲ ਰਹੀ, ਪਰ ਕੋਈ ਹੁਣ ਹੱਥੋਂ ਤਲਵਾਰ ਨਹੀਂ ਸੁੱਟੀਆਂ ਸੂਰਮਿਆਂ ਨੇ।
ਬਾਇਸ ਗੀਦ ਗੁਮਾਏ ਮਹਾ, ਬੜ ਕੰਕ ਕਕਾਤ ਅਮਾਸ ਆਹਾਰੇ।
ਤੇ ਸਾਧ ਸੰਗਤ ਗਿੱਦੜ ਗਿੱਝਾਂ ਇਹ ਆਲੇ ਦੁਆਲੇ ਘੁੰਮਦੀਆਂ ਪਈਆਂ ਸਾਧ ਸੰਗਤ, ਚਿੱਟੀਆਂ ਚੀਲਾਂ ਗਿਰਝਾਂ ਦੀ ਕਿਸਮ ਹੁੰਦੀ ਹੈ ਇਹ ਮਾਸ ਖਾਣ ਦੇ ਲਈ ਆਲੇ ਦੁਆਲੇ ਘੁੰਮ ਰਹੇ ਹਨ।
ਦੋਹਰਾ। ਇਤ ਗੁਰ ਕੋ ਬੜ ਸੂਰਮਾ, ਜੱਟੂ ਅਰਿਓ ਹੰਕਾਰ।
ਇਧਰੋਂ ਗੁਰੂ ਜੀ ਦਾ ਵੱਡਾ ਸੂਰਮਾ ਭਾਈ ਜੱਟੂ ਅੜਿਆ ਹੈ।
ਖਾਨ ਮੁਹੰਮਦ ਤੁਰਕ ਕੋ।